ਪੁੱਤਰਨ ਨੂੰ ਤੋੜ ਕੇ ਆਖਿਆ ਗਾਮੀ ਤੇ ਕੜਾ ਅਰਦਾਸ ਸੁਣੀ ਮੇਰੇ ਬਾਜਾਂ ਵਾਲਿਆ।
ਬੈਠੇ ਲਾਲਾਂ ਨੂੰ ਤਾਹੀ ਨਿਹਾਰਿਓ, ਜੇ ਚੱਲੇ ਹੋ ਸਰਹੰਦ ਨੂੰ ਮੇਰੇ ਗੁਰੂ ਦੇ ਪਿਆਰ। ਝੂਠ ਦਾ ਤੇ ਤੂੰ ਹੈ ਬੰਦਾ ਪਰਵਰ, ਰੱਬ ਜਾਣੇ ਤੇਰੀਆਂ ਕਿਸਮਾਂ ਦੀ ਕਿੰਨੀ ਕਿਸਮ ਹੈ।
ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਜੇ ਰੱਖਿਓ ਨਿਮਾਣਿਆਂ ਦਾ ਮਾਣ।
जिसने रातों से जंग जीती हो, सूर्य बनकर वही चमकता है, सूर्य बनकर वही चमकता है।
हवा की ज़द में दिया जलाना, जला के रखना कमाल ये है। ज़रा सी लग्ज़िश पर तोड़ देते हैं सब ताल्लुक ज़माने वाले।
मुफ्तियों तुम जरा चलते चलते रौंदी डालेंगी फतवे तुम्हारे, ये जलूसे अजा चलते चलते।
जो की किस्मत के छेद को अपनी बनियान में पहन लेता है वो बाप होता है। घर में सबके लिए नए जूते आते हैं, इसके लिए बाप के तलवे घिस जाते हैं। जो अपनी आंखों से दूसरों के सपने संजोता है वो बाप होता है।
है यहाँ जो मौत का मातम मनाते हैं लोग, जिंदा कौन है जो मौत का मातम मनाते हैं लोग। सांसों का पहरा, ख्वाहिशों की कैद को जिंदगी समझ जाते हैं लोग। ना इश्क की रंगत, ना हिजर की बरकत, ना किसी नंबर को जिंदगी बताते हैं लोग। जिंदा कौन है यहाँ ख्वाहिशों के फेरे में गुम हो जाते हैं लोग। जिंदा कौन है यहाँ चमकीले कटीले नींद की रेत से सजाते हैं लोग। के कलेजे चांदनी की रात की कीमत से चुका जाते हैं लोग, मातम मनाते हैं लोग। रिश्तों की गर्माहट है जो मौत का मातम मनाते हैं लोग। अहंकार यहाँ जो मौत का मातम मनाते हैं लोग।
समुंदर जंगल हवाएं करके जहरीले, समुंदर जंगल हवाएं करके जहरीले, घरों में कैद मौत का इंतजार कर रहे हैं। जिंदा नहीं है बस एक उम्र गुजार।
Thank you sir, ਤੁਸੀਂ ਇਹਨਾਂ ਨੂੰ ਵੀ ਲੈ ਕੇ ਆਏ ਨਾਲ। ਕਲੈਪਿੰਗ ਕਰੋ ਬੇਟਾ।
ਅੱਜ ਸੰਤ ਬਾਬਾ ਹਜ਼ਾਰਾ ਸਿੰਘ ਅਕੈਡਮੀ ਡੇਰਾ ਪਠਾਣਾ ਦੇ ਵਿੱਚ ਬਾਲ ਕਵੀ ਸੰਮੇਲਨ ਜਿਹੜਾ ਉਹ ਕਰਵਾਇਆ ਗਿਆ। ਬੜੀ ਖੁਸ਼ੀ ਹੋਈ ਕਿ ਛੋਟੇ ਛੋਟੇ ਬੱਚੇ ਫਸਟ, ਸੈਕੰਡ, ਥਰਡ ਤੋਂ ਲੈ ਕੇ ਟੈਂਥ ਕਲਾਸ ਤੱਕ ਦੇ ਬੱਚਿਆਂ ਨੇ ਬਹੁਤ ਵਧੀਆ ਨਾਮਵਰ ਜਿਹੜੀਆਂ ਕਵਿਤਾਵਾਂ ਜਿਹੜੀਆਂ ਨੇ ਉਹ ਪੜ੍ਹੀਆਂ, ਬੜੀ ਵਧੀਆ ਤਰੀਕੇ ਨਾਲ ਪੜ੍ਹੀਆਂ। ਉਹਨਾਂ ਦਾ ਬੱਚਿਆਂ ਦਾ ਕੌਨਫੀਡੈਂਸ ਜਿਹੜਾ ਸੀਗਾ।
ਉਹ ਉਹਦਾ ਉਚਾਰਨ ਜਿਹੜਾ ਸੀਗਾ ਇੰਨਾ ਉਹ ਸ਼ੁੱਧ ਸੀਗਾ, ਕੌਨਫੀਡੈਂਸ ਇੰਨਾ ਸੀਗਾ ਕਿ ਸੱਚਮੁੱਚ ਪ੍ਰੌੜ੍ਹ ਕਵੀ ਉਹਨਾਂ ਚੋਂ ਨਜ਼ਰ ਆਉਂਦਾ ਸੀਗਾ। ਤੇ ਸਾਨੂੰ ਬੜੀਆਂ ਭੁੱਖੀ ਆਸਾਂ ਨੇ ਕਿ ਇੱਥੋਂ ਵਿੱਦਿਆ ਗ੍ਰਹਿਣ ਕਰਕੇ ਬੱਚੇ ਜਿਹੜੇ ਆ ਉਹ ਚੰਗੇ ਮੁਕਾਮ ਤੇ ਜਿਹੜੇ ਆ ਪਹੁੰਚ ਸਕਦੇ ਆ। ਤੇ ਮੈਂ ਇਸ ਸੰਸਥਾ ਦੇ ਇੱਥੇ ਸਾਰੇ ਬੱਚਿਆਂ ਨੂੰ ਵਧਾਈ ਦਿੰਦਾ, ਮੈਂ ਇਸ ਸੰਸਥਾ ਦੇ ਪ੍ਰਿੰਸੀਪਲ ਮੈਮ, ਸਮੂਹ ਸਟਾਫ ਤੇ ਜਿਹੜੇ ਇਹਨਾਂ ਦੇ ਸੰਸਥਾ ਦੇ ਪ੍ਰਬੰਧਕ ਨੇ, ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਇਹ ਬੜਾ ਵੱਡਾ ਉਪਰਾਲਾ ਕਰ ਰਹੇ ਹੋ। ਅੱਜ ਬੜੀ ਵੱਡੀ ਸਮੇਂ ਦੀ ਲੋੜ ਆ ਕਿ ਸਿਲੇਬਸ ਤਾਂ ਸਾਰੇ ਬੱਚਿਆਂ ਪੜ੍ਹ ਲੈਣਾ, ਪਰ ਸਿਲੇਬਸ ਤੋਂ ਇਲਾਵਾ ਜਿਹੜੀ ਹੈ ਜ਼ਿੰਦਗੀ ਜਿਊਣ ਦਾ ਤਰੀਕਾ, ਸਲੀਕਾ ਜਿਹੜਾ ਹੈ, ਉਹ ਸਾਰੀ ਥਾਂ ਨਹੀਂ ਸਿਖਾਇਆ ਜਾਂਦਾ। ਤੇ ਤੁਸੀਂ ਇਹ ਸਾਰਾ ਕੁਝ ਕਰ ਰਹੇ ਹੋ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਤੇ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਅੱਜ ਮੈਨੂੰ ਛੋਟੇ ਬੱਚਿਆਂ ਦੇ ਇਸ ਪ੍ਰੋਗਰਾਮ ਦੇ ਵਿੱਚ ਆਉਣ ਦਾ ਜਿਹੜਾ ਵਾ ਉਹ ਸੁਭਾਗ ਪ੍ਰਾਪਤ ਹੋਇਆ ਤੇ ਮੈਂ ਬਹੁਤ ਕੁਝ ਸਿੱਖ ਕੇ ਲੈ ਕੇ ਚੱਲਿਆ। ਬਹੁਤ ਸ਼ੁਕਰੀਆ, ਧੰਨਵਾਦ।
ਮੈਂ ਸੰਤ ਬਾਬਾ ਹਜ਼ਾਰਾ ਸਿੰਘ ਪਬਲਿਕ ਸਕੂਲ ਤੋਂ ਪ੍ਰਿੰਸੀਪਲ ਡਾਕਟਰ ਰੇਨੂ ਪੰਚਾਲ ਸਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਜਿਹੜੇ ਮੈਨੇਜਮੈਂਟ ਦੇ ਡਾਕਟਰ ਸਰਦਾਰ ਗੁਰਪ੍ਰੀਤ ਸਿੰਘ ਜੀ ਤੇ ਡਾਕਟਰ ਸਰਦਾਰ ਤੇਜ ਪ੍ਰਤਾਪ ਸਿੰਘ ਜੀ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਤੇ ਅੱਜ ਬਾਲ ਕਵੀ ਸੰਮੇਲਨ ਹੋਇਆ। ਇਹਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ ਸਾਡੇ ਪਾਰਟਿਸਿਪੇਟ ਕੀਤਾ। ਸੈਕਿੰਡ ਕਲਾਸ ਤੋਂ ਲੈ ਕੇ ਟੈਂਥ ਕਲਾਸ ਦੇ ਬੱਚਿਆਂ ਨੇ ਪੰਜਾਬੀ ਦੇ ਵਿੱਚ ਕਵੀਸ਼ਰੀ ਦੀ ਪ੍ਰਸਤੁਤੀ ਦਿੱਤੀ ਤੇ ਨਾਲ ਕਵਿਤਾਵਾਂ ਦਾ ਪਾਠ ਕੀਤਾ। ਇਹਨਾਂ ਦੇ ਨਾਲ ਸਾਡਾ ਮਕਸਦ ਕੀ ਸੀ ਬੱਚਿਆਂ ਨੂੰ ਇਹ ਐਕਟੀਵਿਟੀ ਕਰਾਉਣ ਦਾ, ਵੀ ਜਿਹੜੇ ਬੱਚਿਆਂ ਦੇ ਅੰਦਰ ਲਿਟਰੇਚਰ ਦਾ ਕੋਈ ਵੀ ਬੀਜ ਹੈਗਾ ਤੇ ਉਹਨੂੰ ਅੱਗੇ ਵਧਾਉਣਾ ਤੇ ਬੱਚਿਆਂ ਦਾ ਆਤਮ ਵਿਸ਼ਵਾਸ, ਕੌਨਫੀਡੈਂਸ ਉਹਨੂੰ ਇਨਕਰੀਜ਼ ਕਰਨਾ, ਬੂਸਟ ਕਰਨਾ, ਤੇ ਜਿਹੜੇ ਬੱਚੇ ਨੂੰ ਇਸ ਪਲੇਟਫਾਰਮ ਤੋਂ ਅੱਗੇ ਆਪਣੀ ਜਰਨੀ ਨੂੰ ਸਟਾਰਟ ਕਰਨਾ ਹੈ, ਉਹਦੇ ਵਾਸਤੇ ਬੱਚਿਆਂ ਨੂੰ ਇੱਕ ਬੇਸਿਕ ਪਲੇਟਫਾਰਮ ਤਿਆਰ ਕਰਕੇ ਅਸੀਂ ਦੇਣਾ। ਤੇ ਇਹ ਸਾਡਾ ਸਕੂਲ ਦਾ ਮਕਸਦ ਹੈ ਵੀ ਹਰ ਬੱਚੇ ਨੂੰ ਆਪਣਾ ਆਪਣਾ ਪਲੇਟਫਾਰਮ ਸਕੂਲ ਤੋਂ ਹੀ ਮਿਲਣਾ ਸਟਾਰਟ ਹੋਣਾ ਚਾਹੀਦਾ ਹੈ, ਤਾਂ ਕਿ ਬੱਚੇ ਨੂੰ ਕਦੇ ਵੀ ਇਹ ਕਨਫਿਊਜ਼ਨ ਨਾ ਹੋਵੇ ਕਿ ਮੈਂ ਕਿਹੜੀ ਰਾਹੀ ਚੱਲਣਾ ਹੈ, ਕਿਹੜੀ ਰਾਹੀ ਜਾਣਾ ਹੈ, ਮੇਰਾ ਫਿਊਚਰ ਦੇ ਵਿੱਚ ਮੈਂ ਕੀ ਬਣਨਾ ਹੈ। ਉਹਨੂੰ ਆਪਣੇ ਟੈਲੈਂਟ ਦਾ ਇੱਥੋਂ ਹੀ ਸਕੂਲ ਦੇ ਵਿੱਚ ਪਤਾ ਲੱਗਣਾ ਚਾਹੀਦਾ ਹੈ। ਇਹ ਸਾਡਾ ਮੋਟਿਵ ਹੈ। ਮੈਂ ਹਰਿਆਣੇ ਤੋਂ ਬਿਲੋਂਗ ਕਰਦੀ ਹਾਂ। ਮੈਂ ਆਪ ਹਿੰਦੀ ਸਾਹਿਤਿਆ ਦੇ ਵਿੱਚ ਐਮ ਏ ਕੀਤੀ ਹੋਈ ਹੈ, ਬੀਐਡ, ਪੀਐਚਡੀ ਕੀਤੀ ਹੋਈ ਹੈ। ਮੇਰੀ ਆਪਣੀ ਤਿੰਨ ਬੁੱਕਸ ਪਬਲਿਸ਼ ਹੋਈ ਹੈ ਤੇ ਦੋ ਹਜ਼ਾਰ ਪੰਜ ਤੋਂ ਮੈਂ ਆਲ ਇੰਡੀਆ ਰੇਡੀਓ ਨਾਲ ਜੁੜੀ ਹੋਈ ਹਾਂ। ਮੇਰੀ ਉੱਤੇ ਪਰਫਾਰਮੈਂਸ ਹੁੰਦੀ ਰਹਿੰਦੀ ਹੈ। ਡੀ ਡੀ ਵਨ ਤੇ ਵੀ ਮੈਂ ਫੋਕ ਡਾਂਸ ਤੇ ਮੇਰੀ ਪੋਇਟਰੀ ਦੀ ਪਰਫਾਰਮੈਂਸਸ ਹੁੰਦੀ ਰਹਿੰਦੀ ਹੈ। ਸਤਾਰਾਂ ਸਟੇਟਸ ਦੇ ਵਿੱਚ ਵੀ ਮੈਂ ਇਹ ਜਿਹੜਾ ਬੱਚਿਆਂ ਨੂੰ ਮੋਟੀਵੇਟ ਕਰਨ ਦਾ, ਪੇਰੈਂਟਸ ਸੈਮੀਨਾਰ ਦਾ ਤੇ ਮੈਡੀਟੇਸ਼ਨ ਦਾ ਇਹ ਕੰਮ ਮੈਂ ਕਰ ਰਹੀ ਹਾਂ। ਪਿਛਲੇ ਬਾਈ ਸਾਲਾਂ ਤੋਂ ਮੈਂ ਕੰਮ ਕਰ ਰਹੀ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਭਾਜੀ ਦਾ ਕਿ ਸਾਡੇ ਸਕੂਲ 'ਚ ਆਏ ਨੇ, ਤੇ ਸਾਡੇ ਜਿਹੜੇ ਚੀਫ ਗੈਸਟ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਅੱਜ ਬੱਚਿਆਂ ਨੂੰ ਬਹੁਤ ਮੋਟੀਵੇਟ ਕਰ ਕੀਤਾ, ਇੰਟਰੈਕਸ਼ਨ ਕੀਤਾ ਬਹੁਤ ਵਧੀਆ ਤਰੀਕੇ ਨਾਲ, ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਧੰਨਵਾਦ ਸਾਰਿਆਂ।